ਹੀ ਸਤ ਸੁਣੀ ਮਾਂ ਨੂੰ ਕਹਿੰਦਾ, ਮਾਂ ਮੇਰੇ ਤੇ ਕਿਰਪਾ ਕਰ, ਮੈਂ ਬੰਦਗੀ ਕਰਨ ਜਾਣਾ। ਕਹਿੰਦੀ, ਪੁੱਤ ਮੈਂ ਬਹੁਤ ਪ੍ਰਸੰਨ ਹਾਂ। ਬਾਰਾਂ ਸਾਲ ਸਤ ਸੰਗਤ ਜੀ ਇਸ ਨੇ ਬੜੀ ਭਾਰੀ ਤਪੱਸਿਆ ਕੀਤੀ। ਬਿਰਛਾਂ ਦੇ ਪੱਤੇ ਸੂਤ ਲੈਣੇ, ਇੱਧਰ ਉੱਧਰ ਸਤ ਸੰਗਤ ਕੰਦਮੂਲ ਖਾ ਲੈਣਾ। ਬਾਰਾਂ ਸਾਲ ਰਿਹਾ। ਜਦੋਂ ਬਾਰਾਂ ਸਾਲ ਤੋਂ ਬਾਅਦ ਸੋਚਦਾ ਮਾਂ ਦੀ ਵੀ ਖਬਰ ਲੈ ਆਵਾਂ। ਜਦੋਂ ਆਇਆ, ਮਾਂ ਨੇ ਦੇਖਿਆ ਜਟਾਂ ਬਣੀਆਂ ਹੋਈਆਂ, ਮੈਲ ਹੈ ਸਰੀਰ ਦੇ ਉੱਤੇ। ਕਹਿੰਦੀ, ਪੁੱਤ ਤੈਨੂੰ ਨਵਾਵਾਂ। ਜਿਸ ਵੇਲੇ ਸਤ ਸੰਗਤ ਜੀ ਇਸ਼ਨਾਨ ਕਰਾਇਆ ਮਾਂ ਨੇ, ਜੂਆਂ ਲੀਖਾਂ ਪਈਆਂ ਹੋਈਆਂ ਕੱਢਣ ਲੱਗੀ ਬੈਠ ਕੇ। ਨਾਲੇ ਪੁੱਛੀ ਜਾਂਦੀ ਹੈ, ਪੁੱਤਰ ਕਿਵੇਂ ਤਪੱਸਿਆ ਕੀਤੀ, ਕੀ ਖਾਂਦਾ ਪੀਂਦਾ ਹੁੰਦਾ ਸੀ, ਨਾਲੇ ਦੱਸੀ ਜਾਂਦਾ ਹੈ। ਮਾਂ ਸਤ ਸੰਗਤ ਜੀ ਵਿੱਚੋਂ ਜੂਆਂ ਆਦਿ ਕੱਢਦੀ ਹੈ। ਜਦੋਂ ਲੀਖਾਂ ਖਿੱਚਦੀ ਹੈ ਵਾਲ ਦੇ ਵਿੱਚੋਂ, ਜਿਹੜੀਆਂ ਚਿੰਮੀਆਂ ਆਉਂਦੀਆਂ ਵਾਲਾਂ ਨੂੰ, ਕਹਿੰਦਾ ਮਾਂ ਹੈ ਹੀ ਹੈ ਹੀ ਦੁੱਖ ਲੱਗਦਾ ਹੈ। ਕਹਿੰਦੀ, ਪੁੱਤ ਤਪ ਕਰਕੇ ਆਇਆ ਕਿ ਪਾਪ ਕਰਕੇ ਆਇਆ? ਜਦ ਪੱਤੇ ਸੂਤ ਸੂਤ ਖਾਂਦਾ ਸੀ ਬਿਰਛਾਂ ਦੇ, ਉਹਨਾਂ ਨੂੰ ਦੁੱਖ ਨਹੀਂ ਲੱਗਿਆ? ਉਦੋਂ ਉਹਨਾਂ ਨੂੰ ਨਹੀਂ ਦੁੱਖ ਲੱਗਿਆ, ਤੂੰ ਤਪ ਕੋਈ ਤਪੱਸਿਆ ਨਹੀਂ ਕੀਤੀ, ਤੂੰ ਤੂੰ ਤਾਂ ਜੰਗਲ ਦੇ ਬਿਰਛਾਂ ਨੂੰ ਦੁੱਖ ਦਿੰਦਾ ਆਇਆ ਹਾਂ। ਇਹੀ ਜੀ ਮਾਂ ਸਤ ਸੰਗਤ ਜੀ ਸੁੱਖ ਸਿੱਖਿਆ ਦੇਣ ਵਾਲੀ ਕਿੱਥੋਂ ਲੱਭੇਗੀ? ਜਦ ਹੀ ਕਹਿੰਦਾ ਚੰਗਾ ਮਾਂ ਭੁੱਲ ਗਿਆ ਮੈਂ। ਫੇਰ ਆਗਿਆ ਲੈ ਕੇ ਸੱਤ ਨਹੀਂ ਬਾਰਾਂ ਸਾਲ ਫੇਰ ਤਪੱਸਿਆ ਕੀਤੀ। ਫੇਰ ਬਿਰਛਾਂ ਦਾ ਸੱਤ ਨਹੀਂ ਡੱਕਾ ਨਹੀਂ ਤੋੜਿਆ, ਫਲ ਪੱਕਿਆ ਹੋਣਾ ਥੱਲੇ ਚੱਕ ਲੈਣਾ। ਆਪ ਨਹੀਂ ਸਤ ਸੰਗਤ ਜੀ ਕੋਈ ਇਸ ਤਰ੍ਹਾਂ ਦੀ ਜਿਹੜੀ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿੰਨੇ ਭਾਈ ਆ ਫਲ ਨੇ ਕਾਠ ਦੀ ਰੋਟੀ ਹੋਈ ਹੈ। ਜਿਹੜੇ ਲੋਕ ਕਹਿੰਦੇ ਐ ਲੱਕੜ ਦੀ ਰੋਟੀ ਬਣਾ ਕੇ ਪੇਟ ਨਾਲ ਬੰਨ੍ਹ ਲਈ, ਅੰਨ ਦੇ ਆਸਰੇ ਸਤ ਸੰਗਤ ਜੀ ਸਰੀਰ ਖੁਰਾਕ ਹੈ। ਭਾਵੇਂ ਕੋਈ ਬ੍ਰਹਮ ਗਿਆਨੀ ਹੈ, ਕੋਈ ਵੀ ਹੈ, ਸਰੀਰ ਨੇ ਤਾਂ ਭਾਈ ਖੁਰਾਕ ਮੰਗਣੀ ਮੰਗਣੀ ਹੈ। ਸੋ ਪੱਕੇ ਫਲ ਜਿਹੜੇ ਡਿੱਗਣੇ, ਉਹਨਾਂ ਨਾਲ ਸਬਰ ਸੰਤੋਖ ਨਾਲ ਸਤ ਸੰਗਤ ਗੁਜ਼ਾਰਾ ਕੀਤਾ। ਜਿਵੇਂ ਬੇਰੀਆਂ ਦੇ ਬੇਰ ਪੱਕ ਜਾਂਦੇ, ਮਗਰੋਂ ਆਪਾਂ ਉਹਨੂੰ ਸੁਕਾ ਲੈਂਦੇ ਹੁੰਦੇ ਸੀ, ਸੁਕਾ ਕੇ ਘੜੇ 'ਚ ਪਾ ਕੇ ਰੱਖਣੇ, ਫੇਰ ਵੀ ਆਪਾਂ ਛਕੀ ਜਾਂਦੇ ਸੀ ਕਿ ਨਹੀਂ? ਐ ਫਰੀਦ ਨੇ ਸਤ ਸੰਗਤ ਜੀ ਸਬਰ ਸੰਤੋਖ ਨਾਲ ਬਾਰਾਂ ਸਾਲ ਲੰਘਾਏ। ਨਦੀ ਦੇ ਕਿਨਾਰੇ ਬੈਠਾ ਸੁਤੇ ਸਿੱਧ, ਬੇੜੀ ਡੁੱਬਣ ਲੱਗੀ ਸਤ ਸੰਗਤ ਜੀ, ਲੱਗੇ ਲੋਕ ਧਾਹਾਂ ਮਾਰਨ। ਉਸ ਵੇਲੇ ਸਤ ਸੰਗਤ ਜੀ ਬੇੜੀ ਗਈ ਡੁੱਬ, ਬਹੁਤ ਸਾਰੇ ਕੋਈ ਬਚ ਗਏ।
ਜਦੋਂ ਰੋਣ ਕਰਾਣ ਹੋਇਆ, ਕਹਿੰਦੇ ਹੇ ਤਪੱਸੀ ਸਾਡੇ ਤੇ ਕਿਰਪਾ ਕਰ, ਆ ਸਾਡੇ ਕਿਤਨੇ ਜੀਵ ਚੜ੍ਹਾਈ ਕਰ ਗਏ, ਸਾਨੂੰ ਬੜਾ ਦੁੱਖ ਹੈ, ਕਿਰਪਾ ਕਰੋ। ਇਹਨੇ ਸੱਚ ਸੁਣੀ ਤਪ ਦੇ ਬਲ ਨਾਲ ਬੇੜੀ ਦੇ ਸਾਰੇ ਜੀਵ ਜਿਉਂਦੇ ਕਰਤੇ ਤਰਸ ਕਰਕੇ ਉਹਨਾਂ ਤੇ। ਉਸੇ ਵੇਲੇ ਆਕਾਸ਼ ਬਾਣੀ ਹੋਈ, ਫਰੀਦ ਤੂੰ ਭਾਣਾ ਨਹੀਂ ਮੰਨਿਆ, ਅੱਜ ਜਿੰਨੇ ਜੀਵ ਨੇ ਜਲਦੇ ਉਹਨਾਂ ਨੂੰ ਭੁੱਖੇ ਰੱਖਿਆ ਹੈ, ਉਹਨਾਂ ਦੀ ਪਰਾਰਬਧ ਸੀ ਇਹਨਾਂ ਦਾ ਮਾਸ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਵਿੱਚੋਂ ਪਾਏ ਸਾਇਰਾਂ ਤਿੰਨਾਂ ਪੇਰੋ ਜੀ ਦੇ। ਤੂੰ ਅੱਜ ਇੱਥੇ ਉਹਨਾਂ ਦੇ ਰਿਜ਼ਕ ਵਿੱਚ ਫਰਕ ਪਾਇਆ, ਭੁੱਖੇ ਮਾਰੇ ਨੇ, ਤੈਨੂੰ ਮੈਂ ਮਿਲਣਾ ਨਹੀਂ। ਆਕਾਸ਼ਬਾਣੀ ਹੋਈ, ਜੇ ਤੂੰ ਇਹੋ ਜਿਹੇ ਕੰਮ ਕਰਨੇ ਆ, ਭਾਣਾ ਨਹੀਂ ਮੰਨਣਾ, ਕਰ ਲੈ ਤਪੱਸਿਆ ਤੇ ਮੇਰੇ ਦਰਸ਼ਨ ਨਹੀਂ ਤੈਨੂੰ ਹੋਣੇ। ਇੱਕਦਮ ਸਾਵਧਾਨ ਹੋ ਗਿਆ ਵੀ ਉਹ ਹੋਰ ਮੈਂ ਤਾਂ ਗਲਤੀ ਕਰ ਬੈਠਾ, ਆਪਣੇ ਤਪ ਵਿੱਚੋਂ ਨੁਕਸਾਨ ਕਰਾ ਲਿਆ, ਤਪ ਦੇ ਬਲ ਦੇ ਨਾਲ ਹੀ ਇਹ ਜਿਉਂਦੇ ਕੀਤੇ ਨੇ, ਆਪੇ ਉਹ ਭਗਤੀ ਵਿੱਚ ਘੱਟ ਪਏਗੀ। ਫੇਰ ਇਹਨੇ ਸਤ ਸੰਗਤ ਜੀ ਉੱਥੋਂ ਜਿਉਂ ਚੱਲਿਆ, ਬਾਰਾਂ ਸਾਲ ਸਤ ਸੰਗਤ ਜੀ ਖੂਹ 'ਚ ਲਟਕਿਆ। ਜਿਸ ਵੇਲੇ ਖੂਹ 'ਚ ਲਟਕਿਆ ਉੱਥੇ ਸਤ ਸੰਗਤ ਜੀ ਫੇਰ ਨਹੀਂ ਕੋਈ ਖਾਧਾ, ਉੱਥੇ ਲਟਕਦੇ ਰਹਿਣਾ, ਮਾੜਾ ਮੋਟਾ ਪਾਣੀ ਪੀਣਾ, ਫੇਰ ਨਿਕਲ ਕੇ ਫੇਰ ਕਰਨਾ, ਉਸੇ ਤਰ੍ਹਾਂ ਫੇਰ ਲਟਕਣਾ, ਤਪ ਕਰਨਾ। ਕੀ ਨਹੀਂ ਸਤ ਸੰਗਤ ਜੀ, ਕਿਹੜੇ ਜਾਨਵਰ ਆਪੋ ਆਪਣੀ ਖੁਰਾਕ ਭਾਲਦੇ ਫਿਰਦੇ। ਕਾਵਾਂ ਨੇ ਸਤ ਸੰਗਤ ਸੋਚਿਆ ਵੀ ਸਾਨੂੰ ਕਰੰਗੀ ਹੋਣਾ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਨੋਂ ਨੈਣਾ ਮਤਸਿਓ ਫਿਰ ਦੇਖਣ ਕੀ ਆਸ। ਹੇ ਕਾਮੋ, ਮੇਰਾ ਸਰੀਰ ਤਾਂ ਤੁਸੀਂ ਦੇਖ ਲਿਆ, ਤਰੀਆਂ ਵੀ ਖਾ ਲੀਆਂ, ਪਰ ਦੇਖਿਓ ਆ ਅੱਖਾਂ 'ਚ ਥੁੰਗ ਨਾ ਮਾਰ ਦਿਓ, ਹਲੇ ਮੈਨੂੰ ਉਡੀਕ ਹੈ, ਮੇਰਾ ਖੁਦਾ ਮੈਨੂੰ ਦਰਸ਼ਨ ਦੇਊਗਾ। ਕੋਈ ਪਾਲੀ ਸੀ ਸਤ ਸੰਗਤ ਜੀ ਬੱਕਰੀਆਂ ਚਾਰਨ ਵਾਲਾ, ਉਹ ਰੀਸ ਨਾਲ ਘਾਹ ਦਾ ਹੀ ਸੁੱਬ ਬੰਨ੍ਹ ਕੇ ਲਟਕ ਗਿਆ। ਖੁਦਾ ਉਹਨੂੰ ਪਹਿਲਾਂ ਮਿਲਿਆ। ਉਹਨੂੰ ਪਤਾ ਹੈ ਕਿ ਸੰਗਲ ਤਾਂ ਟੁੱਟਣਾ ਨਹੀਂ, ਘਾਹ ਤਾਂ ਸੁੱਕ ਗਿਆ, ਉਦਣ ਹੀ ਗੜਾਕ ਦੇ ਟੁੱਟ ਜਾਣਾ। ਉਹਨੂੰ ਖੁਦਾ ਦੀ ਪ੍ਰਾਪਤੀ ਪਹਿਲਾਂ ਹੋਈ। ਫਰੀਦ ਸਾਹਿਬ ਤੋਂ ਜਦੋਂ ਬਾਰਾਂ ਸਾਲ ਉੱਥੇ ਤਪੱਸਿਆ ਕੀਤੀ, ਨਿਕਲਿਆ, ਤੁਰਿਆ ਜਾ ਰਿਹਾ ਹੈ, ਪਰਖਦਾ ਕਿ ਤਪ ਕਿੰਨੀ ਕੁ ਮੇਰੀ ਤਪ ਦੀ ਪੂੰਜੀ ਹੋ ਗਈ। ਚਿੜੀਆਂ ਚੁਗਦੀਆਂ ਸੀ, ਕਹਿੰਦੇ ਚਿੜੀਓ ਮਰ ਜਾਓ, ਮਰ ਗਈਆਂ। ਬੜਾ ਖੁਸ਼ ਹੋਇਆ ਵੀ ਵਾਕਈ ਤਾਕਤ ਆ ਗਈ ਹੁਣ ਮੇਰੇ 'ਚ।
ਕਹਿੰਦਾ ਜਿਉਂ ਪੋ ਜਿਉਂ ਪੀਆਂ, ਫਿਰ ਚੋਗਾ ਚੁਗਣ ਲੱਗ। ਤੁਰਿਆ ਜਾ ਰਿਹਾ, ਪਿਆਸ ਲੱਗੀ, ਖੂਹ ਦੇ ਉੱਤੇ ਲੜਕੀਆਂ ਪਾਣੀ ਭਰਦੀਆਂ ਸੀ। ਕਹਿੰਦਾ ਪੁੱਤਰੀਓ ਬੱਚਿਓ ਪਾਣੀ ਪਿਆਓ। ਇੱਕ ਲੜਕੀ ਸਤਸੰਗੀ ਭਰਦੀ ਸੀ ਪਾਣੀ, ਉਹ ਪਾਣੀ ਭਰੇ ਘੜੇ ਦੇ ਉੱਤੋਂ ਦੀ ਘੜਿਆ ਹੋਇਆ ਭਰ ਭਰਿਆ ਹੋਇਆ ਘੜਾ ਉੱਤੇ ਡੋਲੀ ਜਾਵੇ ਡੋਲ ਕੱਢ ਕੱਢ। ਤਪੱਸੀ ਅਕਸ ਨੂੰ ਫੇਰ ਵੀ ਸਤਸੰਗੀ ਥੋੜੇ ਜਿਹੇ ਗਰਮ ਹੁੰਦੇ। ਕਹਿੰਦਾ ਪੁੱਤਰੀ ਮੈਂ ਪਿਆਸਾ, ਤੇਰਾ ਘੜਾ ਤਾਂ ਭਰਿਆ, ਕਿਉਂ ਡੋਲੀ ਜਾਂਦੀ ਆ, ਪਾਣੀ ਪਿਆ ਮੈਨੂੰ ਛੇਤੀ। ਲੜਕੀ ਕਹਿੰਦੀ ਹੇ ਤਪੱਸੀ, ਇੱਥੇ ਮਰ ਜਾ ਚਿੜੀਓ ਜਿਉਂ ਪਾ ਚਿੜੀਓ ਨਹੀਂ ਹੈ, ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੋਈ ਹੈ, ਬੁਝਾ ਦੇਣ ਦੇ ਮੈਨੂੰ। ਹੈਰਾਨ ਹੋ ਗਿਆ, ਕਹਿੰਦਾ ਉਹ ਕਹਿੰਦਾ ਕਿੱਥੇ ਆ ਤੇਰੀ ਭੈਣ ਦਾ ਘਰ? ਕਹਿੰਦੀ ਇੰਨੇ ਕੋਹ ਤੇ ਆ, ਵਿਆਹੀ ਹੋਈ ਹੈ, ਮੈਂ ਇੱਥੋਂ ਪਾਣੀ ਪਾ ਪਾ ਕੇ ਫਟਾਫਟ ਬੁਝਾ ਰਹੀ ਹਾਂ। ਜਦ ਹੀ ਹੰਕਾਰ ਜਿਹਾ ਢਹਿਲਾ ਪੈ ਗਿਆ ਕਿ ਇਹਨੇ ਤਾਂ ਦੱਸਤਾ ਵੀ ਮੈਨੂੰ ਚਿੜੀਆਂ ਮਾਰਦਾ ਜਿਉਂਦੀਆਂ ਕਰਦਾ ਆਇਆ, ਮੇਰੇ ਨਾਲ ਤਾਂ ਇਹੀ ਸਤਪਰਤਗਣ ਲੜਕੀ ਬਲ ਵਾਲੀ ਹੈ। ਅੱਗੇ ਲੰਘਿਆ, ਭੁੱਖ ਤੰਗ ਕੀਤੀ, ਨਗਰ ਦੇ ਨੇੜੇ ਗਿਆ, ਭੱਠੀ ਦੇ ਝੋਰੀ ਸਤ ਸੰਗਤ ਜੀ ਦਾਣੇ ਭੁੰਨ ਰਹੀ ਹੈ। ਕਹਿੰਦਾ ਮਾਈ ਫੱਕਾ ਦਾਣੇ ਦੇ ਦੇ। ਕਹਿੰਦੀ ਦੇ ਦਿਆਂ ਤੈਨੂੰ ਦਾਣੇ, ਮੇਰੇ ਕੋਲ ਤਾਂ ਹੋਰ ਨਹੀਂ ਆਏ ਦਾਣੇ ਬਣਾਉਣ ਵਾਲੇ ਹਲੇ, ਅੱਗ ਬਾਲ ਜੇ ਦਾਣੇ ਲੈਣੇ ਆ। ਭੱਠੀ ਸਤ ਸੰਗਤ ਝੋਕਾ ਲਾਉਣ ਲਾ ਦਿੱਤਾ, ਥੋੜੇ ਜਿਹੇ ਦਾਣੇ ਦੇ ਦਿੱਤੇ ਭੁੰਨ ਕੇ। ਰਾਤ ਦਾ ਸਾਰੀ ਰਾਤ ਦਾ ਨੀਂਦਾ ਤਪੱਸਿਆ ਕਰਦਾ, ਨਾਲੇ ਤਾਂ ਨਿੱਘ ਜਿਹਾ ਆ ਗਿਆ ਅੱਗ ਦੇ ਨਾਲ, ਨਾਲੇ ਥੋੜੇ ਜਿਹੇ ਦਾਣੇ ਫੱਕੇ ਚੱਬਲੇ। ਜਦੋਂ ਆਈ ਨੀਂਦ, ਝੋਰੀ ਕਹਿੰਦੀ ਐ ਤੂੰ ਅੱਗ ਬਾਲ ਕਿਉਂ ਨਹੀਂ ਬਾਲਦਾ? ਪਰ ਨੀਂਦ ਆ ਗਈ, ਆਵਾਜ਼ ਕਿੱਥੋਂ ਦੇਵੇ? ਉਹਨੇ ਤੱਤੀ ਤੱਤੀ ਦਾਤੀ ਦਾਣੇ ਵਾਲੀ ਜਦੋਂ ਲਾਈ, ਜਦ ਹੀ ਕਹਿੰਦਾ ਹੇ ਫਰੀਦਾ ਬਾਹਰ ਪਰਾਏ ਵੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਓ ਸਰੀਰ ਮੇਰੀ ਜਾਨ ਹੀ ਕੱਢਦਾ ਈ। ਉਸ ਤੋਂ ਬਾਅਦ ਸਤ ਸੰਗਤ ਜੀ ਫੇਰ ਇਹਨੇ ਬਾਰਾਂ ਸਾਲ ਸ਼ਾਹ ਸ਼ਰਫ ਨੂੰ ਆਪਣਾ ਪੀਰ ਮੰਨ ਕੇ ਉਹਦੀ ਸੇਵਾ ਕੀਤੀ। ਰੋਜ਼ ਸਤ ਸੰਗਤ ਜੀ ਤੜਕੇ ਇਸ਼ਨਾਨ ਕਰਾਇਆ ਕਰਦਾ। ਇੱਕ ਦਿਨ ਸਤ ਸੰਗਤ ਜੀ ਤੜਕੇ ਇਸ਼ਨਾਨ ਕਰਾਉਣਾ ਸੀ ਗਰਮ ਪਾਣੀ ਨਾਲ, ਮੀਂਹ ਪੈ ਗਿਆ, ਹਨੇਰੀ ਚੱਲੀ, ਅੱਗ ਬੁਝ ਗਈ। ਅੱਗਾਂ ਅੱਗੇ ਦੱਬ ਕੇ ਰੱਖਿਆ ਕਰਦੇ ਸੀ, ਬਾਂਸ ਦੀ ਲੱਕੜੀ ਅਰਨੀ ਦੇ ਨਾਲ ਘਸਾ ਕੇ ਅੱਗ ਪੈਦਾ ਕਰਨੀ, ਫਿਰ ਗੋਹੇ ਆਦਿ ਦਾ ਧੁਖਦਾ ਉਹਨੂੰ ਦੱਬ ਛੱਡਣਾ, ਦਿਨੇ ਫੇਰ ਕੱਢ ਕੇ ਉੱਥੋਂ ਦੀ ਅੱਗ ਫੇਰ ਸ਼ੁਰੂ ਕਰ ਦੇਣੀ। ਹੁਣ ਤੱਕ ਆਪਣੇ ਸਮਾਜ ਦੇ ਅੰਦਰ ਮਾਈਆਂ ਚੱਪਣ ਚੱਕ ਕੇ ਪੜੋਸੀਆਂ ਦੇ ਕਿ ਭੈਣੇ ਅੱਗ ਪਾਈ ਐ, ਮੈਂ ਅੱਗ ਲੈਣ ਆਈ ਐ, ਹੁਣ ਤੱਕ ਅੱਗ ਲਿਆਉਂਦੀਆਂ ਰਹੀਆਂ। ਸੋ ਸਤ ਸੰਗਤ ਜੀ ਅੱਗ ਹੀ ਬੁਝ ਗਈ, ਸੇਵਾ 'ਚ ਵਿਘਨ ਪੈਂਦਾ, ਪਾਣੀ ਕਿਵੇਂ ਗਰਮ ਕਰੇ, ਕਿਵੇਂ ਗੁਰੂ ਨੂੰ ਪਿਆ ਨੁਹਾਵੇ।
ਜਦ ਦੇਖਿਆ ਇਰਦ ਗਿਰਦ ਇੱਕ ਥਾਂ ਤੇ ਸਤ ਸੰਗੀ ਦੀਵਾ ਜਗਦਾ ਦੇਖਿਆ। ਜਿਉਂ ਨੱਠਿਆ ਬਲੀ ਸੀ, ਕੀ ਦੇਖਦਾ ਕਿ ਮੈਂ ਇੱਥੋਂ ਅੱਗ ਲੈ ਜਾਵਾਂ। ਉਹ ਗਾਹਾਂ ਸਤ ਸੰਗੀ ਬੇਸਵਾ ਦਾ ਘਰ, ਉਹਦੇ ਘਰ ਗਾਹਕ ਉਹਦਾ ਕੋਈ ਨਹੀਂ ਸੀ, ਉਡੀਕ ਰਹੀ ਸੀ। ਜਦ ਫਰੀਦ ਦਾ ਸਰੀਰ ਦੇਖਿਆ ਬੜੀ ਖੁਸ਼ ਹੋਈ। ਕਹਿਣ ਲੱਗਾ, ਭੈਣ ਮੈਂ ਤਾਂ ਤੇਰੇ ਕੋਲੋਂ ਅੱਗ ਲੈਣ ਆਇਆ। ਕਹਿੰਦੇ ਕਿਹੜੀ ਤੂੰ ਅੱਗ ਲੈਣ ਆਇਆ? ਆਪਣੀ ਇੱਛਾ ਪ੍ਰਗਟ ਕੀਤੀ। ਕਹਿੰਦਾ ਓਹੋ, ਮੇਰਾ ਤਾਂ ਸਾਰਾ ਜਪ ਤਪ ਖਤਮ ਹੋ ਜੂ, ਮੈਂ ਨਰਕਗਾਮੀ ਬਣੂੰਗਾ। ਕਹਿੰਦਾ ਮੈਂ ਤਾਂ ਅੱਗ ਲੈਣ ਆਇਆ। ਕਹਿੰਦੇ ਜੇ ਅੱਗ ਲੈਣ ਆਇਆ, ਜਾਂ ਤਾਂ ਮੇਰੇ ਨਾਲ ਸੰਬੰਧ ਹੋਊ ਤੇਰਾ ਤਾਂ ਅੱਗ ਦੇਊ, ਜਾਂ ਫਿਰ ਮੈਨੂੰ ਅੱਖ ਦੇ ਦੇ ਆਪ ਦੀ, ਤੇਰੀਆਂ ਕੀ ਸੋਹਣੀਆਂ ਅੱਖਾਂ। ਕਹਿੰਦਾ ਅੱਖ ਲੈ ਲੈ। ਕੱਢ ਕੇ ਖੱਬੀ ਅੱਖ ਸਤ ਸੰਗਤ ਜੀ ਹੱਥ ਵਿੱਚ ਫੜਾ ਦਿੱਤੀ ਤੇ ਚੁੱਪ ਕਰਕੇ ਅੱਗ ਲਿਆਇਆ ਉੱਥੋਂ। ਗਰਮ ਕਰਕੇ ਸਤ ਸੰਗਤ ਜੀ ਪਾਣੀ ਜਿਸ ਵੇਲੇ ਆਪਣੇ ਸ਼ਾਹ ਸ਼ਰਫ ਨੂੰ ਨਹਾਇਆ, ਨਹਾਉਣ ਵੇਲੇ ਉੱਤੇ ਅੱਖ ਦੇ ਪੱਟੀ ਬੰਨੀ ਹੋਈ ਹੈ। ਸ਼ਾਹ ਸ਼ਰਫ ਪੁੱਛਦਾ, ਫਰੀਦ ਅੱਖ? ਕਹਿੰਦਾ ਜੀ ਆਈ ਹੋਈ ਹੈ। ਆਪਾਂ ਆਈ ਹੋਈ ਦੁੱਖ ਦੀ ਨੂੰ ਕਹਿੰਦੇ ਆਈ ਹੋਈ ਅੱਖ। ਗੁਰੂ ਵੀ ਸਤ ਸੰਗਤ ਜੀ ਸੰਪੂਰਨ ਸੀ, ਜਿਹੜਾ ਬ੍ਰਹਮਵੇਤਾ ਸੀ। ਕਹਿੰਦਾ ਫਰੀਦ ਵੱਡੀ ਆਵੇ ਕਿ ਛੋਟੀ? ਕਹਿੰਦੇ ਜੀ ਜਿਹੜੀ ਖੁਦਾ ਦੀ ਹੁੰਦੀ ਹੈ ਉਹ ਵੱਡੀ ਹੁੰਦੀ ਹੈ, ਜੇ ਖੁਦਾ ਦੇ ਬੰਦੇ ਬਖਸ਼ਿਸ਼ ਕਰਦੇ ਉਹ ਛੋਟੀ ਹੀ ਕਰਦੇ ਹੁੰਦੇ ਆ। ਇਹਦੀ ਅੱਖ ਦੁਬਾਰਾ ਸੁਰਜੀਤ ਹੋਈ। ਹੁਣ ਤੱਕ ਵੀ ਇਹਦੀ ਗੱਦੀ ਦੇ ਮਾਲਕ ਜਿਹੜੇ ਸਤ ਸੰਗਤ ਜੀ ਉੱਥੇ ਹੁੰਦੇ ਨੇ, ਇੱਕ ਅੱਖ ਉਹਨਾਂ ਦੀ ਛੋਟੀ ਹੁੰਦੀ ਹੈ। ਐਡੀ ਵੱਡੀ ਭਾਰੀ ਸਤ ਸੰਗਤ ਜੀ ਫਰੀਦ ਨੇ ਤਪੱਸਿਆ ਕੀਤੀ। ਤਪ ਤਪ ਲੋਹ ਲੋਹ ਹਾਥ ਮਰੋਰੋਂ, ਬਾਵਲ ਹੋਈ ਸੋ ਸੋ ਲੋਰੋਂ, ਤੈਸੈ ਮਨ ਮੈਂ ਕੀਆ ਰੋਸ, ਮਝ ਮੁਝ ਅਵਗੁਣ ਸੈ ਨਾਹੀ ਦੋਸ਼। ਹੇ ਮਹਾਰਾਜ, ਮੇਰੇ ਚ ਹੀ ਔਗਣ ਨੇ, ਤੇਰੇ ਚ ਦੋਸ਼ ਕੋਈ ਨਹੀਂ ਹੈ। ਬੜੀ ਭਾਰੀ ਸਤ ਸੰਗਤ ਜੋਧੜੀ ਭਗਤੀ ਕੀਤੀ ਤਾਂ ਫਰੀਦ ਨੇ ਸਾਰਿਆਂ ਭਗਤਾਂ ਨਾਲੋਂ ਜ਼ਿਆਦਾ ਮਿਹਨਤ ਕਰਕੇ ਖੁਦਾ ਦੀ ਸਤ ਸੰਗਤ ਪ੍ਰਾਪਤੀ ਕੀਤੀ। ਐਸੇ ਭਗਤ ਦੀ ਸਤ ਸੰਗਤ ਬਾਣੀ ਇਹ ਅੰਮ੍ਰਿਤਮਈ ਬਾਣੀ ਚ ਦਰਜ ਹੈ। ਸੋ ਪ੍ਰੇਮੀਓ, ਇਹ ਕਥਾ ਸੰਪੂਰਨ ਹੋਈ ਹੈ ਆਸਾ ਰਾਗ ਦੇ ਅੰਦਰ ਭਗਤਾਂ ਦੀ।